ਜਿਸ ਤਨ ਲਾਗੀ ਸੋਈ ਜਾਣੈ, ਅਵਰ ਕੇ ਜਾਣਨ ਕੋ ਪੀਰ ਪਰਈਆ। ਉਦੋਂ ਤਾਂ ਇਹ ਸਮਝਿਆ ਵੀ ਜਿਹੜੇ 10 ਸਾਲ ਸੰਤ ਮਹਾਰਾਜ ਦੇ ਦਰਸ਼ਨ ਹੋਏ, ਰੱਬ ਸਾਤੋਂ ਪਰੇ ਨਹੀਂ ਸੀ। ਹੁਣ ਭਗਤ ਰਵਿਦਾਸ ਜੀ ਦੇ ਕਹਿਣ ਨੂੰ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ।
ਜੀ।
ਹੈ ਨਾ? ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਇਹ ਨਹੀਂ ਕਿਹਾ ਜਾ ਸਕਦਾ ਬਈ ਕਿੰਨੇ ਜਨਮ ਹੋ ਗਏ ਇਹਨਾਂ ਨੂੰ ਆਪਾਂ ਨੂੰ ਨਾਲ ਲਈ ਫਿਰਦਿਆਂ ਨੂੰ।
ਜੀ।
ਕੋਈ ਧੱਕੇ ਨਾਲ ਤਾਂ ਨਹੀਂ ਜਨਮ ਲੈ ਸਕਦਾ, ਨਾ ਕੋਈ ਮਰ ਸਕੇ।
ਜੀ।
ਸੰਤ ਮਹਾਰਾਜ, ਅਸੀਂ ਬੱਚਿਆਂ ਦੀ ਤਰ੍ਹਾਂ ਨਾ ਉੱਥੇ ਜਾ ਬੈਠਣਾ, ਮਹਾਰਾਜ ਜੀ ਦਾ ਪਲੰਘ ਕਮਰੇ ਦੇ ਮੂਹਰੇ ਲੱਗਿਆ ਹੁੰਦਾ।
ਜੀ।
ਉਹਨਾਂ ਨੇ ਹੱਸ ਰਸ ਚ ਬਹੁਤ ਬਚਨ ਕਰਦੇ ਹੁੰਦੇ।
ਮਹਿਮਾ ਸੰਤਾਂ ਦੀ ਵੇਦ ਨਹੀਂ ਜਾਣ, ਮਹਿਮਾ ਸੰਤਾਂ ਦੀ ਵੇਦ।